Surat Punjab ਵਿੱਚ ਆਪ ਦਾ ਸਵਾਗਤ ਹੈ। 6 ਦਿਨ ਪਹਿਲਾਂ ਅਗਵਾ ਹੋਏ ਲੜਕੇ ਦੀ ਨਹਿਰ ਵਿੱਚੋਂ ਗਲੀ ਸੜੀ ਹਾਲਤ ਵਿੱਚ ਲਾਸ਼ ਹੋਈ ਬਰਾਮਦ। ਪਰਿਵਾਰ ਵੱਲੋਂ 6 ਦਿਨ ਪਹਿਲਾਂ ਪੁਲਿਸ ਨੂੰ ਕੀਤੀ ਗਈ ਸੀ ਗੁੰਮ ਹੋਣ ਦੀ ਸ਼ਿਕਾਇਤ। ਪੁਲਿਸ ਵੱਲੋਂ ਦੋ ਕਥਿਤ ਮੁਲਜ਼ਮ ਗ੍ਰਿਫਤਾਰ, ਪੁਲਿਸ ਜਾਂਚ ਜਾਰੀ ਹੈ।
ਮੇਰਾ ਨਾਂ ਜੀ ਗੋਲਡੀ ਪ੍ਰਧਾਨ ਹੈ ਜੀ, ਭਾਰਤ ਸੰਵਿਧਾਨ ਮਿਸ਼ਨ ਦਾ Punjab ਪ੍ਰਧਾਨ।
ਅੱਜ ਜਿਹੜੀ ਅੱਜ ਘਟਨਾ ਹੋਈ ਹੈ, ਇਹਦੇ ਬਾਰੇ ਜਾਣਕਾਰੀ ਦਿਓ।
ਅੱਜ ਇਹ ਪਰਿਵਾਰ ਮੇਰੇ ਕੋਲ ਆਇਆ ਸੀ ਜੀ ਸਵੇਰੇ ਸਵੇਰੇ, ਕਹਿੰਦੇ ਵੀ ਸਾਡਾ ਮੁੰਡਾ ਲੱਭ ਨਹੀਂ ਰਿਹਾ। ਤੇ ਮੈਂ DSP ਸਾਹਿਬ ਕੋਲ ਗਿਆ, SHO ਸਾਹਿਬ ਕੋਲ ਗਿਆ। ਮੈਂ ਕਿਹਾ ਵੀ ਆਹ ਸਾਡੇ ਮੁੰਡਾ ਗਾਇਬ ਹੋਇਆ, ਵੀ ਭਾਜੀ ਇਹਦੇ ਬਾਰੇ ਦੱਸੋ ਵੀ ਫੋਨ ਸਾਨ ਕਰੋ। ਉਹਨਾਂ ਵਿਚਾਰਿਆਂ ਨੇ ਸਵੇਰੇ ਬੜੀ ਆਪਣੀ ਤੁਰੰਤ ਕਾਰਵਾਈ ਕੀਤੀ। ਪ੍ਰਸ਼ਾਸਨ ਨੇ ਇੰਨਾ ਕੁ ਸਾਡਾ ਸਹਿਯੋਗ ਦਿੱਤਾ, ਜਿਹਦੇ ਨਾਲ ਸਾਨੂੰ ਮੁੰਡੇ ਦਾ ਪਤਾ ਚੱਲ ਗਿਆ ਕਿ ਮੁੰਡੇ ਨੂੰ ਮਾਰ ਕੇ ਤੇ ਸਾੜ ਕੇ ਤੇ ਨਹਿਰ ਦੇ ਕੰਢੇ ਸੁੱਟਿਆ ਗਿਆ ਜੀ।
ਇਹ ਕਿੱਥੋਂ ਫੜਿਆ ਗਿਆ ਮੁੰਡੇ ਨੂੰ?
ਇਹ ਮੁੰਡੇ ਮੰਡੀ ਦੇ ਵਿੱਚ ਇਹਨਾਂ ਦੀ ਕੋਈ ਮਾੜਾ ਮੋੜਾ ਹੱਥੋਂ ਪਾਈ ਹੋਈ ਸੀ, ਉਹ ਤੋਂ ਮੁੰਡੇ ਨੂੰ ਚੁੱਕ ਕੇ ਲੈ ਗਏ ਤੇ ਮੱਲੀਆਂ ਆ ਨਹਿਰ ਹੈਗੀ ਮੱਲੀਆਂ ਵਾਲੀ, ਇੱਥੇ ਨਹਿਰ ਤੇ ਖੜ ਕੇ ਉਹਨਾਂ ਦੀ ਸਾੜਿਆ ਮੁੰਡੇ ਨੂੰ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਮੁੰਡੇ ਨੇ ਫੜਿਆ?
ਸਰ, ਉਹ ਮੁੰਡਿਆਂ ਦੀ ਵੀਡੀਓ ਵੀ ਆਉਣ ਡਈ ਆ, ਵੀਡੀਓ ਦੇ ਵਿੱਚੋਂ ਪਤਾ ਲੱਗਾ ਵੀ ਇਹਨਾਂ ਮੁੰਡਿਆਂ ਨੇ ਚੁੱਕ ਕੇ ਖੜਿਆ ਜੀ।
ਮੁੰਡਿਆਂ ਦੀ ਗ੍ਰਿਫਤਾਰੀ ਹੋ ਗਈ ਹੈ?
ਹਾਂਜੀ, ਇੱਕ ਦੀ ਹੋਈ ਸਰ।
ਕੀ ਮੰਗ ਕਰਦੇ ਜੀ?
ਮੰਗ ਪ੍ਰਸ਼ਾਸਨ ਕੋਲ ਇਹੋ ਚੱਲਦੇ ਵੀ ਜਿਹੜਾ ਇਹ ਗੁੰਡਾਗਰਦੀ ਚੱਲਣ ਡਈ, ਸ਼ਹਿਰ 'ਚ ਚੱਲਣ ਡਈ ਜਾਂ ਪਿੰਡਾਂ 'ਚ ਚੱਲਣ ਡਈ, ਉਹਨੂੰ ਨੱਥ ਪਾਈ ਜਾਵੇ।
ਅੱਜ ਦੀ ਡੈੱਡ ਬੋਡੀ ਕਿੱਥੋਂ ਮਿਲੀ ਹੈ?
ਇਹ ਜੀ ਮੱਲੀਆਂ ਦੀ ਨਹਿਰ ਤੋਂ ਜੀ।
ਇਹ ਕਿੰਨੇ ਦਿਨਾਂ ਤੋਂ ਗਿਆ, ਤੁਹਾਡੇ ਘਰੋਂ ਕਿੰਨੇ ਦਿਨਾਂ ਦਾ ਗਾਇਬ ਸੀ?
9 ਤਰੀਕ ਦਾ ਜੀ, ਰਾਤ ਟਾਈਮ ਉਹਦੇ ਵਾਰ ਦਾ ਨਹੀਂ ਜੀ ਪਤਾ, 9 ਤਰੀਕ ਦਾ ਰਾਤ ਹੋਇਆ ਜੀ।
ਜਿੰਨਾ ਮੁੰਡਿਆਂ ਨਾਲ ਗਿਆ, ਪਤਾ ਲੱਗਾ ਕਿਹੜੇ ਮੁੰਡੇ?
ਦੋ ਜੰਡਿਆਲੇ ਦੇ ਆ, ਦੋ ਗਹਿਰੀ ਦੇ ਆ ਜੀ, ਇੱਕ ਦੀਪਦਾਸਪੁਰੇ ਦਾ ਜੀ।
ਤੇ ਕੀ ਪਤਾ ਲੜਾਈ ਲੜੂਈ ਹੋਈ ਕਿ ਗੱਲ ਹੋਈ?
ਪਤਾ ਨਹੀਂ ਜੀ ਇਹਨਾਂ ਦਾ ਕੀ ਚੱਲਦਾ ਰਿਹਾ ਕੀ ਨਹੀਂ ਜੀ, ਬੱਚੇ ਨਹੀਂ ਜੀ ਉਹਨਾਂ ਨੇ।
ਤੇ ਪੁਲਿਸ ਨੂੰ ਸ਼ਿਕਾਇਤ ਕੀਤੀ ਇਹਦੀ?
ਜੀ।
ਕਿੱਦਣ ਦੀ ਕੀਤੀ ਹੋਈ ਹੈ?
ਇਹਨੂੰ ਆ 4 ਦਿਨ ਹੋ ਗਏ ਅੱਜ ਕੀਤੀ ਹੈ ਜੀ।
ਤੇ ਅੱਜ ਡੈੱਡ ਬੋਡੀ ਕਿੱਥੋਂ ਮਿਲੀ?
ਨਹਿਰ ਤੋਂ ਹੀ, ਮੱਲੀ ਨਹਿਰ ਤੋਂ ਹੀ।
ਕੀ ਮੰਗ ਕਰਦੇ ਸਰਕਾਰ ਤੋਂ?
ਜਨਾਬ, ਅਸੀਂ ਇਹੋ ਹੀ ਕਹਿੰਦੇ ਆ ਵੀ ਕਦੀ ਇਹੋ ਜਿਹਾ ਚਾਂਸ ਨਾ ਹੋਵੇ ਗਾਂਹ, ਸਜ਼ਾ ਤੋਂ ਸਜ਼ਾ ਦਿੱਤੀ ਜਾਵੇ, ਕਾਬੂ ਕੀਤਾ ਜਾਵੇ ਜੀ।
ਇਹਦੇ 'ਚ ਨਾ ਮਨਜੀਤ ਕੌਰ ਆ, ਸ਼ੇਖੂਪੁਰ ਮਹੱਲਾ ਲੇਡੀ ਆ, ਉਹਦੇ ਵੱਲੋਂ ਅੱਜ ਇਨਫੋਰਮੇਸ਼ਨ ਮਿਲੀ ਸੀ ਕਿ ਉਹਦਾ ਬੇਟਾ ਕੁਝ ਦਿਨਾਂ ਤੋਂ ਘਰੋਂ ਗਿਆ ਤੇ ਉਹ ਮਿਲ ਨਹੀਂ ਰਿਹਾ। ਉਹ ਫਿਰ ਉਹਨਾਂ ਦੇ ਨਾਲ ਤਾਲਮੇਲ ਕਰਕੇ ਉਹਨਾਂ ਦੀ ਸਟੇਟਮੈਂਟ ਤੇ ਉਹਨੂੰ ਕਿਡਨੈਪ ਕਰਕੇ ਲੈ ਗਏ ਨੇ ਤੇ ਉਹ FIR ਦਰਜ ਕਰਕੇ ਤੇ ਉਹਦੇ 'ਚ ਇੱਕ ਦੋਸ਼ੀ ਮੇਨ ਫੜ ਲਿਆ ਹੋਇਆ, ਦੀਪੂ ਨਾਂ ਦਾ ਬੰਦਾ ਜੀ, ਇੱਥੋਂ ਗਹਿਰੀ ਦਾ, ਤੇ ਦੋ ਹੋਰ ਨੋਮੀਨੇਟ ਕੀਤੇ ਨੇ। ਇਹ ਦੀਪੂ ਦੀ ਇਨਸਾਫ ਤੇ ਪੁੱਛਗਿੱਛ ਤੇ ਜਿਹੜੀ ਆ ਉਹ ਡੈੱਡ ਬੋਡੀ ਉਹਦੀ ਜਿਹੜੀ ਆ ਰਿਕਵਰ ਕਰ ਲਈ ਹੋਈ ਆ ਤੇ ਤਫਤੀਸ਼ ਚੱਲ ਰਹੀ ਹੈ।
ਵਜ੍ਹਾ ਕੀ ਸੀ ਝਗੜੇ ਦੀ?
ਇਹ ਪਹਿਲਾਂ ਵੀ ਇੱਕ ਦੂਸਰੇ ਨਾਲ ਲੜੇ ਸੀਗੇ ਜੀ ਕੁਝ ਸਮਾਂ ਪਹਿਲਾਂ, ਪਰ ਕਾਰਵਾਈਆਂ ਕਿਸੇ ਨੇ ਕੁਝ ਨਹੀਂ ਕਰਾਈ। ਉਹ ਲੜਾਈ ਤੋਂ ਇਹਨਾਂ ਦੀ ਪੁਰਾਣੀ ਕੋਈ ਚੱਲਦੀ ਆ ਰਹੀ ਸੀ ਤੇ ਦੁਬਾਰਾ ਜਿਹੜਾ ਲੈ ਜਾ ਕੇ ਇਹਨੂੰ ਨਹਿਰਾਂ ਦੇ, ਮੱਲੀਆਂ ਨਹਿਰ ਤੇ ਡਰੇਨ ਤੇ ਜਿਹੜਾ ਉੱਥੇ
ਤੇ ਕਿੰਨੇ ਦਿਨਾਂ ਤੱਕ ਅਗਵਾ ਕੀਤਾ ਜੀ?
ਇਹਨੂੰ ਉਹਨਾਂ ਦੇ ਦੱਸਣ ਮੁਤਾਬਕ ਇਹ 9 ਤਰੀਕ ਨੂੰ ਗਿਆ ਸੀਗਾ ਤੇ ਆਪਣੇ ਤੌਰ ਤੇ ਲੱਭਦੇ ਰਹੇ, ਤੇ ਜਦੋਂ ਆਪਣੇ ਕੋਲ ਖਬਰ ਆਈ ਤੇ ਫਿਰ ਅਸੀਂ ਉਸ ਜਿਹੜੇ ਏਰੀਏ 'ਚ ਸ਼ੱਕ ਕਰਦੇ ਸੀ ਵੀ ਇੱਧਰ ਗਿਆ, ਥਾਣਾ ਮੰਡੀ ਵਗੈਰਾ, ਉੱਥੇ CCTV ਕੈਮਰੇ ਵੀ ਦੇਖੇ, ਉਹਦੇ ਤੋਂ ਵੀ ਸਾਨੂੰ ਕਲੂ ਮਿਲੇ ਤੇ ਅੱਗੇ ਦੀ ਅੱਗੇ ਟੈਕਨੀਕਲ ਐਵੀਡੈਂਸ ਦੇ ਮੁਤਾਬਕ ਫਿਰ ਉਹ ਦੋਸ਼ੀ ਫੜ ਲਿਆ ਗਿਆ ਤੇ ਬਾਕੀਆਂ ਦੀ ਵੀ ਭਾਲ ਜਾਰੀ ਹੈ, ਛਾਪੇਮਾਰੀ ਜਾਰੀ।
ਬਾਕੀ ਕਿੰਨੇ ਆਪਣੇ ਅੰਦਰ?
ਦੋ ਹੋਰ ਨੇ ਜੀ।
ਦੋ।
ਕੀ ਕਾਰਵਾਈ ਕੀ ਕਰ ਰਹੇ ਹੋ?
FIR ਦਰਜ ਕਰ ਦਿੱਤੀ ਹੋਈ ਹੈ ਜੀ, ਕਿਡਨੈਪ ਦੀ ਤੇ ਮਰਡਰ ਦੀ, ਤੇ ਬਾਕੀ ਵੀ ਜਲਦ ਗ੍ਰਿਫਤਾਰ ਕੀਤੇ ਜਾਣਗੇ।
ਠੀਕ।